ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਪੰਜਾਬ ਪੁਲਿਸ ਦਾ ਸਾਬਕਾ ਡੀਜੀਪੀ mohamadmustafa, ਉਹ ਇਨਸਾਨ ਜੋ ਕਦੇ ਸੂਬੇ ਦੇ ਨਸ਼ਿਆਂ ਖਿਲਾਫ ਲੜਾਈ ਦਾ ਮੋਢੀ ਸੀ, ਸਪੈਸ਼ਲ ਟਾਸਕ ਫੋਰਸ ਦਾ ਮੁਖੀ ਸੀ, ਕਹਿੰਦਾ ਹੈ ਕਿ ਜਿਹੜੀ ਲੜਾਈ ਨੇ ਉਸ ਨੂੰ ਤੋੜ ਕੇ ਰੱਖ ਦਿੱਤਾ, ਉਹ ਲੜਾਈ ਉਹ ਸੀ ਜਿਹੜੀ ਆਪਣੇ ਘਰ ਦੇ ਵਿੱਚ ਲੜਨੀ ਪਈ। ਮੈਂ ਅੱਤਵਾਦੀਆਂ ਨਾਲ ਲੜ ਸਕਦਾ ਹਾਂ, ਮੁਸਤਫਾ ਕਹਿੰਦਾ ਹੈ, ਪਰ ਆਪਣੇ ਬੱਚੇ ਦੀ ਨਸ਼ੇ ਦੀ ਲਤ ਦੇ ਨਾਲ ਨਹੀਂ। 18 ਸਾਲ ਅਸੀਂ ਦੋਜ਼ਖ ਦੇ ਵਿੱਚ ਕੱਟੇ, ਨਰਕ ਦੇ ਵਿੱਚ ਰਹੇ। ਸਾਰੇ ਜਾਣਦੇ ਹਨ ਕਿ ਮੁਸਤਫਾ ਦੇ 35 ਸਾਲਾਂ ਦੇ ਬੇਟੇ akilakhtar ਦੀ ਮੌਤ 16 ਅਕਤੂਬਰ ਨੂੰ ਹੋਈ ਸੀ। ਮੁੱਢਲੀ ਜਾਂਚ ਓਵਰਡੋਜ਼ ਵੱਲ ਇਸ਼ਾਰਾ ਕਰਦੀ ਹੈ ਅਤੇ ਮੁਸਤਫਾ, ਉਸ ਦੀ ਘਰਵਾਲੀ ਕਾਂਗਰਸ ਦੀ ਲੀਡਰ ਰਜ਼ੀਆ ਸੁਲਤਾਨਾ, ਬੇਟੀ ਅਤੇ ਨੂੰਹ, ਇਹਨਾਂ ਸਾਰਿਆਂ ਦੇ ਉੱਤੇ ਕੇਸ ਦਰਜ ਹੈ ਅਕੀਲ ਦੇ ਕਤਲ ਦਾ। ਦੋ ਵੀਡੀਓ ਵੀ ਸਾਹਮਣੇ ਆਈਆਂ ਸਨ ਖੁਦ ਅਕੀਲ ਦੀਆਂ, ਇੱਕ ਜਿਸ ਵਿੱਚ ਉਹ ਆਪਣੇ ਮਾਪਿਆਂ, ਭੈਣ ਤੇ ਘਰਵਾਲੀ ਤੋਂ ਜਾਨ ਦਾ ਖਤਰਾ ਦੱਸ ਰਿਹਾ ਹੈ ਤੇ ਦੂਸਰੀ ਜਿਸ ਵਿੱਚ ਉਹ ਇਹ ਦਾਅਵਾ ਕਰਦਾ ਹੈ ਕਿ ਪਿਛਲੀ ਵੀਡੀਓ ਦੇ ਵਿੱਚ ਜੋ ਦੋਸ਼ ਉਸ ਵੱਲੋਂ ਲਗਾਏ ਗਏ ਸੀ, ਉਹ ਸਕਿਜ਼ੋਫਰਨੀਆ, ਇੱਕ ਦਿਮਾਗੀ ਬਿਮਾਰੀ ਹੈ, ਉਸ ਬਿਮਾਰੀ ਦੇ ਚਲਦਿਆਂ ਲਾਏ ਸੀ ਤੇ ਉਹ ਬਹੁਤ ਖੁਸ਼ਕਿਸਮਤ ਹੈ ਕਿ ਉਸ ਨੂੰ ਇੰਨਾ ਚੰਗਾ ਪਰਿਵਾਰ ਮਿਲਿਆ। ਹੁਣ ਸੱਚ ਕੀ ਹੈ, ਇਹ ਤਾਂ ਰੱਬ ਹੀ ਜਾਣਦਾ ਹੈ। ਅਕੀਲ ਇਸ ਦੁਨੀਆ ਦੇ ਵਿੱਚ ਨਹੀਂ ਹੈ ਤੇ ਜੋ ਹੈ ਉਸ ਦਾ ਬਾਪ mohamadmustafa, ਉਹ ਕੈਮਰੇ ਦੇ ਸਾਹਮਣੇ ਆ ਕੇ ਆਪਣਾ ਪੱਖ ਰੱਖ ਰਿਹਾ ਹੈ। ਕਈ ਇੰਟਰਵਿਊਆਂ ਉਸ ਵੱਲੋਂ ਵੱਖ-ਵੱਖ ਚੈਨਲਾਂ ਨੂੰ ਦਿੱਤੀਆਂ ਗਈਆਂ ਨੇ, ਕਈ ਅਖਬਾਰਾਂ ਨੂੰ ਵੀ ਉਹਨੇ ਇੰਟਰਵਿਊ ਦਿੱਤੇ ਨੇ ਤੇ ਅਜਿਹੇ ਹੀ ਇੱਕ ਇੰਟਰਵਿਊ ਦੇ ਵਿੱਚ ਉਹ ਦੱਸਦਾ ਹੈ ਕਿ ਸ਼ੁਰੂਆਤ 2008 ਦੇ ਵਿੱਚ ਹੋਈ ਸੀ, ਜਦੋਂ ਅਕੀਲ ਦੇਹਰਾਦੂਨ ਦੇ ਇੱਕ ਨਾਮੀ ਸਕੂਲ ਵੈਲਮ ਬॉयਜ਼ ਦੇ ਵਿੱਚ 9ਵੀਂ ਜਮਾਤ ਦੇ ਵਿੱਚ ਪੜ੍ਹਦਾ ਸੀ। ਮੇਰੇ ਦੋਸਤ ਦੇ ਡਰਾਈਵਰ ਨੇ ਮੈਨੂੰ ਦੱਸਿਆ ਕਿ ਉਸਨੇ ਅਕੀਲ ਨੂੰ ਇੱਕ ਹੋਰ ਮੁੰਡੇ ਦੇ ਨਾਲ ਸਕੂਲ ਦੀ ਕੰਧ ਟੱਪ ਕੇ ਹੁੱਕਾ ਪੀਣ ਜਾਂਦੇ ਦੇਖਿਆ ਸੀ। ਥੋੜ੍ਹੀ ਦੇਰ ਬਾਅਦ ਹੀ ਉਸ ਨੂੰ ਸਕੂਲ ਦੇ ਵਿੱਚੋਂ ਕੱਢ ਦਿੱਤਾ ਗਿਆ। ਅਸੀਂ ਪ੍ਰਿੰਸੀਪਲ ਦੀਆਂ ਮਿੰਨਤਾਂ ਤਰਲੇ ਕੀਤੇ ਤੇ ਇੱਕ ਮੌਕਾ ਹੋਰ ਮਿਲ ਗਿਆ, ਪਰ 6 ਮਹੀਨੇ ਬਾਅਦ ਹੀ ਉਸ ਨੂੰ ਫੇਰ ਸਕੂਲ ਚੋਂ ਕੱਢ ਦਿੱਤਾ ਗਿਆ ਤੇ ਉਸ ਤੋਂ ਬਾਅਦ ਤਾਂ ਸਿਲਸਿਲਾ ਹੀ ਸ਼ੁਰੂ ਹੋ ਗਿਆ। ਚੰਡੀਗੜ੍ਹ ਅਤੇ ਪੰਚਕੂਲਾ ਦੇ ਕਈ ਸਕੂਲਾਂ ਦੇ ਵਿੱਚੋਂ ਉਸ ਨੂੰ ਕੱਢਿਆ ਗਿਆ ਤੇ ਬਾਅਦ ਵਿੱਚ ਕਈ ਕਾਲਜਾਂ ਦੇ ਵਿੱਚੋਂ ਵੀ ਇਸੇ ਤਰੀਕੇ ਨਾਲ ਉਸ ਨੂੰ ਕੱਢਿਆ ਗਿਆ। ਇਸ ਸਭ ਦੇ ਬਾਵਜੂਦ ਅਕੀਲ ਕਾਮਯਾਬ ਹੋ ਸਕਦਾ ਸੀ, ਉਹ ਬੜਾ ਹੁਸ਼ਿਆਰ ਸੀ। ਮੁਸਤਫਾ ਯਾਦ ਕਰਦਾ ਹੈ, ਇੱਕ ਵਾਰੀ ਤਾਂ ਉਸਨੇ ਇੱਕ ਨਾਮੀ ਲਾਅ ਕਾਲਜ ਦਾ ਦਾਖਲਾ ਇਮਤਿਹਾਨ ਵੀ ਪਾਸ ਕਰ ਲਿਆ ਸੀ। 2021 ਵਿੱਚ ਉਸਨੇ ਆਪਣੇ ਲਾਅ ਦੀ ਡਿਗਰੀ ਖਤਮ ਕੀਤੀ। ਮੈਂ ਕਈ ਸੀਨੀਅਰ ਵਕੀਲਾਂ ਦੇ ਕੋਲ ਉਸ ਨੂੰ ਲੈ ਕੇ ਗਿਆ, ਪਰ ਉਹ ਕਿਤੇ ਵੀ ਨਹੀਂ ਟਿਕਿਆ, ਹਰ ਵਾਰ ਇੱਕ ਨਵਾਂ ਬਹਾਨਾ।
ਮੁਸਤਫਾ ਦੇ ਮੁਤਾਬਿਕ ਉਸ ਦੇ ਪਰਿਵਾਰ ਦੀ ਜ਼ਿੰਦਗੀ ਉਮੀਦ ਅਤੇ ਨਿਰਾਸ਼ਾ ਦਾ ਇੱਕ ਚੱਕਰ ਬਣ ਕੇ ਰਹਿ ਗਈ ਸੀ। ਹਜੇ ਪਿਛਲੇ ਹੀ ਸਾਲ ਅਕੀਲ ਨੂੰ ਦੋ ਵਾਰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਦਾਖਲ ਕੀਤਾ ਗਿਆ ਸੀ, ਰੀਹੈਬਿਲਿਟੇਸ਼ਨ ਸੈਂਟਰ ਜਿਹਨੂੰ ਆਪਾਂ ਕਹਿੰਦੇ ਹਾਂ। ਹਰ ਵਾਰ ਬਸ ਕੁਝ ਹਫ਼ਤੇ ਲਈ ਹੀ। ਰਜ਼ੀਆ ਡਿਪਰੈੱਸ਼ਨ ਦੇ ਵਿੱਚ ਚਲੀ ਜਾਂਦੀ ਸੀ, ਉਹਨੂੰ ਨੀਂਦ ਨਹੀਂ ਆਉਂਦੀ ਸੀ, ਸੌਣ ਦੇ ਲਈ ਦਵਾਈ ਲੈਣੀ ਪੈਂਦੀ ਸੀ। ਅਸੀਂ ਹਰ 2 ਘੰਟੇ ਬਾਅਦ ਉਸ ਸੈਂਟਰ ਦੇ ਸਟਾਫ ਦੇ ਉੱਤੋਂ ਉਸ ਦਾ ਹਾਲ ਜਾਣਦੇ ਸੀ, ਹਾਲ ਚਾਲ ਪੁੱਛਦੇ ਸੀ, ਪਰ ਫੇਰ ਰਜ਼ੀਆ ਨੇ ਕਿਹਾ ਕਿ ਨਹੀਂ, ਉਸ ਨੂੰ ਵਾਪਸ ਲੈ ਕੇ ਆਓ, ਮੈਂ ਉਸ ਨੂੰ ਉੱਥੇ ਰਹਿੰਦਾ ਨਹੀਂ ਦੇਖ ਸਕਦੀ। ਮਾਂ ਦਾ ਦਿਲ ਪਸੀਜ ਜਾਂਦਾ ਹੈ, ਤਕਲੀਫ ਨਹੀਂ ਝੱਲ ਸਕਦਾ। ਮੁਸਤਫਾ ਦੇ ਮੁਤਾਬਿਕ ਉਮੀਦ ਦੀ ਕਿਰਨ ਉਦੋਂ ਜਾਗੀ ਜਦੋਂ 14 ਅਕਤੂਬਰ ਨੂੰ, ਇਸੇ ਸਾਲ ਹੀ 14 ਅਕਤੂਬਰ ਨੂੰ ਅਕੀਲ ਨੇ ਆਪਣੀ ਮਾਂ ਨੂੰ ਖੁਦ ਕਿਹਾ ਕਿ ਮੈਂ ਵਾਪਸ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਜਾਣਾ ਚਾਹੁੰਦਾ ਹਾਂ, ਰੀਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਮੈਨੂੰ ਦਾਖਲ ਕਰਾਓ। ਜਦੋਂ ਰਜ਼ੀਆ ਨੇ ਮੈਨੂੰ ਦੱਸਿਆ ਤਾਂ ਕਈ ਸਾਲਾਂ 'ਚ ਪਹਿਲੀ ਵਾਰ ਮੈਂ ਰਾਹਤ ਮਹਿਸੂਸ ਕੀਤੀ, ਚੈਨ ਦਾ ਸਾਹ ਆਇਆ। ਮੈਂ ਸਾਰੇ ਇੰਤਜ਼ਾਮ ਕੀਤੇ ਤੇ ਰਜ਼ੀਆ ਨੂੰ ਕਿਹਾ ਕਿ ਇਸ ਵਾਰ ਤੂੰ ਤਕੜੀ ਰਹੀਂ। ਅਕੀਲ ਨੇ ਆਪਣਾ ਬੈਗ ਵੀ ਪੈਕ ਕਰ ਲਿਆ ਸੀ, ਪਰ 2 ਦਿਨ ਬਾਅਦ ਹੀ ਉਹ ਪੂਰਾ ਹੋ ਗਿਆ, ਉਸ ਦੀ ਮੌਤ ਹੋ ਗਈ। ਹੁਣ 2018 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਮੁਸਤਫਾ ਸਿੱਟ ਦਾ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਜਾਂ ਸਪੈਸ਼ਲ ਟਾਸਕ ਫੋਰਸ, ਉਸ ਦਾ ਚੀਫ ਸੀ, ਨਸ਼ੇ ਦੇ ਖਿਲਾਫ ਲੜਾਈ ਦੀ ਅਗਵਾਈ ਕਰ ਰਿਹਾ ਸੀ, ਪਰ ਨਾਲ ਨਾਲ ਉਸੇ ਸਮੇਂ ਹੀ ਉਸ ਦੇ ਪੁੱਤਰ ਦੀ ਜਿਹੜੀ ਨਸ਼ੇ ਦੀ ਲਤ ਸੀ, ਉਹ ਵੀ ਗਹਿਰੀ ਹੋ ਰਹੀ ਸੀ। ਮੁਸਤਫਾ ਦੱਸਦਾ ਹੈ ਕਿ ਮੈਂ ਵੇਖਿਆ ਨਸ਼ੇ ਦੇ ਆਦੀਆਂ ਨੂੰ ਬੁਪਰੋਨੋਰਫਿਨ ਨਾਲ ਹੈਰੋਇਨ ਦੇ ਨਸ਼ੇ ਤੋਂ ਹਟਾਇਆ ਜਾਂਦਾ ਹੈ ਤੇ ਮੈਂ ਡਾਕਟਰ ਦੀ ਸਲਾਹ ਲਈ ਤੇ ਅਕੀਲ ਨੂੰ ਵੀ ਉਸੇ ਗੋਲੀ ਦੇ ਉੱਤੇ ਲਾ ਦਿੱਤਾ, ਪਰ ਛੇਤੀ ਹੀ ਉਹ ਇਸ ਗੋਲੀ ਦੀ ਵੀ ਦੁਰਵਰਤੋਂ ਕਰਨ ਲੱਗ ਪਿਆ। ਮੇਰਾ ਨਾਮ ਵਰਤ ਕੇ ਉਹ ਹੋਰ ਗੋਲੀਆਂ ਲੈਣ ਲੱਗ ਪਿਆ। ਮੈਂ ਡਾਕਟਰਾਂ ਨੂੰ ਕਾਲ ਕਰਕੇ ਮਿੰਨਤਾਂ ਕਰਦਾ ਰਿਹਾ ਕਿ ਡੋਜ਼ ਤੋਂ ਵੱਧ ਗੋਲੀਆਂ ਨਾ ਦਿਓ। ਸਾਬਕਾ ਡੀਜੀਪੀ ਨੂੰ ਇਸ ਗੱਲ ਦਾ ਪਛਤਾਵਾ ਹੈ ਕਿ ਉਹ ਆਪਣੇ ਪੁੱਤ ਤੱਕ ਨਸ਼ੇ ਦੀ ਜਿਹੜੀ ਸਪਲਾਈ ਸੀ, ਪਹੁੰਚ ਸੀ, ਉਸ ਨੂੰ ਨਹੀਂ ਰੋਕ ਸਕਿਆ। ਮੁਸਤਫਾ ਦੱਸਦਾ ਹੈ ਕਿ ਜਦੋਂ ਅਸੀਂ ਸੈਕਟਰ 39 ਦੇ ਸਰਕਾਰੀ ਬੰਗਲੇ ਵਿੱਚ ਰਹਿੰਦੇ ਸੀ ਤਾਂ ਨਸ਼ਾ ਤਸਕਰ ਸਾਡੇ ਪਿਛਲੇ ਵਿਹੜੇ ਦੇ ਵਿੱਚ ਨਸ਼ੇ ਦੇ ਪੈਕੇਟ ਸੁੱਟ ਕੇ ਜਾਂਦੇ ਸੀ। ਬਾਅਦ ਵਿੱਚ ਜਦੋਂ ਅਸੀਂ ਪੰਚਕੂਲਾ ਸੀ ਤਾਂ ਮੇਰੇ ਜੱਦੀ ਸ਼ਹਿਰ ਸਹਾਰਨਪੁਰ ਤੋਂ ਕੋਈ ਆਇਆ। ਮੈਂ ਸੋਚਿਆ ਕਿ ਮਿਲਣ ਆਇਆ ਹੋਣਾ ਹੈ, ਪਰ ਬਾਅਦ ਵਿੱਚ ਪਤਾ ਲੱਗਿਆ ਕਿ ਉਹ ਮੇਰੇ ਮੁੰਡੇ ਨੂੰ ਨਸ਼ੇ ਦੀ ਸਪਲਾਈ ਕਰਕੇ ਗਿਆ ਹੈ, ਉਹਨੂੰ ਨਸ਼ਾ ਦੇ ਕੇ ਗਿਆ ਹੈ। ਮੈਂ ਅਕੀਲ ਦਾ ਫੋਨ ਚੈੱਕ ਕਰਦਾ ਸੀ, ਉਸ ਦੇ ਵਿੱਚੋਂ ਨੰਬਰ ਕੱਢ ਕੇ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਦਾ ਸੀ। ਸੈਂਕੜੇ ਹੀ ਫੜੇ ਹੋਣੇ ਨੇ, ਪਰ ਨਸ਼ੇ ਦੀ ਸਪਲਾਈ ਫੇਰ ਵੀ ਕਦੇ ਨਹੀਂ ਰੁਕੀ।
10 ਦਿਨਾਂ ਦੇ ਵਿੱਚ ਹੀ ਉਹਨਾਂ ਦੀ ਜ਼ਮਾਨਤ ਹੋ ਜਾਂਦੀ ਸੀ, ਬਾਹਰ ਆ ਜਾਂਦੇ ਸੀ। ਮੈਂ 18 ਸਾਲ ਤੱਕ ਇਸ ਜੱਦੋ-ਜਹਿਦ ਦੇ ਵਿੱਚ ਲੱਗਿਆ ਰਿਹਾ, ਪਰ ਆਖਿਰ ਨੂੰ ਹਾਰ ਗਿਆ। ਇਹ ਸਾਡੀ ਜ਼ਿੰਦਗੀ ਸੀ, ਡਰ ਅਤੇ ਸ਼ਰਮ ਦੇ ਵਿੱਚ ਅਸੀਂ ਜਿਉਂ ਰਹੇ ਸੀ। ਜਦੋਂ ਤੁਹਾਡਾ ਮੁੰਡਾ ਨਸ਼ੇੜੀ ਹੋਵੇ ਤਾਂ ਤੁਸੀਂ ਲੁਕਦੇ ਹੋ, ਤੁਸੀਂ ਨਹੀਂ ਚਾਹੁੰਦੇ ਕਿ ਦੁਨੀਆ ਨੂੰ ਪਤਾ ਲੱਗੇ। ਹੁਣ ਇਹ ਇਕੱਲੇ ਮੁਸਤਫ਼ਾ ਦੇ ਘਰ ਦੀ ਕਹਾਣੀ ਨਹੀਂ ਹੈ। ਹਰ ਉਸ ਘਰ ਦੇ ਵਿੱਚ ਇਸ ਤਰ੍ਹਾਂ ਦੇ ਕਿੱਸੇ, ਇਸ ਤਰ੍ਹਾਂ ਦੀਆਂ ਗੱਲਾਂ ਤੁਸੀਂ ਸੁਣੀਆਂ ਹੋਣਗੀਆਂ, ਜਿਸ ਪਰਿਵਾਰ ਦਾ ਕੋਈ ਬੱਚਾ ਇਸ ਨਾਮੁਰਾਦ ਬਿਮਾਰੀ ਦਾ, ਇਸ ਨਾਮੁਰਾਦ ਨਸ਼ੇ ਦੀ ਲਤ ਦੇ ਵਿੱਚ ਫਸ ਜਾਂਦਾ ਹੈ, ਜਕੜਿਆ ਜਾਂਦਾ ਹੈ। ਹਰ ਘਰ ਦੇ ਵਿੱਚ ਤਕਰੀਬਨ ਇਹੋ ਜਿਹੀ ਕਹਾਣੀ ਜ਼ਰੂਰ ਹੁੰਦੀ ਹੈ ਜਿੱਥੇ ਨਸ਼ੇ ਦੀ ਸਪਲਾਈ ਰੋਕੀ ਨਹੀਂ ਜਾ ਸਕਦੀ, ਨਸ਼ੇ ਦੇ ਪੈਕੇਟ ਪਹੁੰਚਦੇ ਨੇ, ਓਵਰਡੋਜ਼ ਦੇ ਨਾਲ ਮੌਤਾਂ ਹੋ ਜਾਂਦੀਆਂ ਨੇ। ਇਹ ਗੱਲਾਂ ਵੀ ਅਸੀਂ ਆਮ ਸੁਣੀਆਂ ਨੇ। ਪਰ ਇਸ ਘਟਨਾ ਤੋਂ ਬਾਅਦ ਜੋ ਪ੍ਰਤੀਕਰਮ ਆ ਰਹੇ ਨੇ, ਜਿਸ ਤਰੀਕੇ ਨਾਲ ਲੋਕ ਰਿਐਕਟ ਕਰ ਰਹੇ ਨੇ, ਉਹ ਵੀ ਸਮਝਣਾ ਪਏਗਾ ਕਿ ਕਿਉਂ ਕਰ ਰਹੇ। ਕਈ ਲੋਕ ਇਸ ਨੂੰ ਇਹ ਕਹਿ ਰਹੇ ਨੇ ਕਿ ਜਿਹੜਾ ਖੁਦ ਆਪਣੇ ਘਰ ਦੇ ਵਿੱਚ ਹੀ ਨਸ਼ਾ ਨਹੀਂ ਰੋਕ ਸਕਿਆ, ਉਹ ਪੰਜਾਬ ਨੂੰ, ਇਸ ਸੂਬੇ ਨੂੰ ਨਸ਼ੇ ਤੋਂ ਕਿਵੇਂ ਨਿਜਾਤ ਦਿਵਾਉਂਦਾ, ਕਿਵੇਂ ਨਸ਼ੇ ਦੀ ਲਤ ਤੋਂ, ਕਿਵੇਂ ਨਸ਼ੇ ਤੋਂ ਇਹ ਸੂਬਾ ਆਜ਼ਾਦ ਹੁੰਦਾ? ਜੋ ਆਪਣੇ ਘਰ ਦੀ ਰਖਵਾਲੀ ਨਹੀਂ ਕਰ ਸਕਿਆ, ਸੂਬੇ ਦੀ ਰਖਵਾਲੀ ਕਿਵੇਂ ਕਰਦਾ? ਕਈ ਲੋਕ ਇਹ ਵੀ ਕਹਿ ਰਹੇ ਨੇ ਕਿ ਮੁਸਤਫ਼ਾ ਨੇ ਜਦੋਂ ਆਪਣੀ ਪੁਲਿਸ ਦੀ ਨੌਕਰੀ ਕਰ ਰਿਹਾ ਸੀ, ਉਸ ਵੇਲੇ ਬਹੁਤ ਬੇਗੁਨਾਹ ਲੋਕਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰਿਆ ਹੈ, ਕਈ ਨੌਜਵਾਨਾਂ ਨੂੰ ਮਾਰ ਮੁਕਾਇਆ ਹੈ, ਕਈ ਪਰਿਵਾਰ ਤਬਾਹ ਕੀਤੇ ਨੇ। ਪਰਮਾਤਮਾ ਦਾ ਇਹ ਇਨਸਾਫ ਹੈ, ਉਸ ਨੂੰ ਉਹਦੀ ਕੀਤੀ ਦਾ, ਉਹਦੀ ਕਰਨੀ ਦਾ ਫਲ ਮਿਲਿਆ ਹੈ। ਇਸ ਤਰ੍ਹਾਂ ਦੇ ਰਿਐਕਸ਼ਨ ਵੀ ਆ ਰਹੇ ਨੇ, ਪਰ ਕੋਈ ਵੀ ਇਸ ਨਸ਼ੇ ਦੀ ਲਾਹਨਤ ਨੂੰ, ਇਸ ਨਾਮੁਰਾਦ ਬਿਮਾਰੀ ਨੂੰ ਗਹਿਰਾਈ ਨਾਲ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਿਹਾ। ਇਸ ਦੇ ਨਾਲ ਹੀ ਇੱਕ ਖਬਰ, ਇੱਕ ਸੁਰਖੀ ਹੋਰ ਬਣੀ ਹੋਈ ਹੈ ਕਿ ਮਾਨਸਾ ਦੇ ਵਿੱਚ ਇੱਕ ਨੌਜਵਾਨ ਜੋੜੇ ਨੇ ਆਪਣਾ 6 ਮਹੀਨੇ ਦਾ ਬੱਚਾ 1,80,000 ਦੇ ਵਿੱਚ ਕਿਸੇ ਨੂੰ ਵੇਚ ਦਿੱਤਾ। ਉਹ ਨਸ਼ੇ ਦੇ ਆਦੀ ਸੀ, ਇਸ ਕਰਕੇ ਹੀ ਉਹਨਾਂ ਨੇ ਆਪਣਾ ਬੱਚਾ ਵੇਚ ਦਿੱਤਾ। ਇਹਦੇ ਉੱਤੇ ਵੀ ਇਸ ਤਰੀਕੇ ਨਾਲ ਹੀ ਪ੍ਰਤੀਕਰਮ ਆ ਰਹੇ ਨੇ। ਕੱਲ੍ਹ ਜਥੇਦਾਰ ਅਕਾਲ ਤਖਤ ਕੁਲਦੀਪ ਸਿੰਘ ਗੜਗੱਜ ਦਾ ਬਿਆਨ ਆਇਆ ਕਿ ਜਦੋਂ ਮੈਂ ਇਹ ਖਬਰ ਪੜ੍ਹੀ, ਮੈਂ ਸੋਚਿਆ ਕਿ ਇਹ ਪੰਜਾਬ ਨਹੀਂ ਹੋ ਸਕਦਾ। ਪੰਜਾਬ ਦੇ ਵਿੱਚ ਤਾਂ ਮਾਵਾਂ ਬੱਚਿਆਂ ਨੂੰ ਕੁਰਬਾਨ ਕਰ ਦਿੰਦੀਆਂ ਨੇ, ਉੱਥੇ ਬੱਚਾ ਵੇਚਣ ਦੀ ਗੱਲ ਕਿਵੇਂ ਹੋ ਗਈ, ਇਹ ਘਟਨਾ ਕਿਵੇਂ ਹੋ ਗਈ? ਲੇਕਿਨ ਸ਼ਾਇਦ ਜੋ ਲੋਕ ਇਸ ਤਰ੍ਹਾਂ ਦੇ ਪ੍ਰਤੀਕਰਮ ਦੇ ਰਹੇ ਨੇ, ਉਹ ਪਿਛਲੇ ਕਈ ਸਾਲਾਂ ਤੋਂ ਜਾਂ ਤਾਂ ਵਾਕਿਫ ਨਹੀਂ ਜਾਂ ਅਣਜਾਣ ਬਣੇ ਹੋਏ ਨੇ ਕਿ ਨਸ਼ੇ ਨਾਲ ਇਸ ਤਰ੍ਹਾਂ ਦੀਆਂ ਵਾਰਦਾਤਾਂ ਪਹਿਲਾਂ ਵੀ ਬਹੁਤ ਹੋਈਆਂ ਨੇ। ਬਹੁਤ ਨੌਜਵਾਨ ਓਵਰਡੋਜ਼ ਦੇ ਨਾਲ ਮਰੇ ਨੇ, ਬਹੁਤ ਨੌਜਵਾਨ ਨਸ਼ੇ ਕਰਕੇ, ਕੋਈ ਸ਼ਰਾਬ ਦੀ ਲਤ ਕਰਕੇ, ਕੋਈ ਕਿਸੇ ਹੋਰ ਨਸ਼ੇ ਦੀ ਲਤ ਕਰਕੇ, ਕੋਈ ਚਿੱਟੇ ਕਰਕੇ ਆਪਣੇ ਹੀ ਪਰਿਵਾਰ ਦੇ ਮੈਂਬਰਾਂ ਤੇ ਹਮਲਾ ਕਰ ਚੁੱਕੇ ਨੇ। ਕੋਈ ਆਪਣੀ ਮਾਂ ਦਾ ਕਤਲ ਕਰ ਚੁੱਕਿਆ ਹੈ, ਕੋਈ ਆਪਣੇ ਪਿਓ ਦਾ ਕਤਲ ਕਰ ਚੁੱਕਿਆ ਹੈ। ਇਹ ਕੋਈ ਪਹਿਲੀਆਂ ਵਾਰਦਾਤਾਂ ਨਹੀਂ ਜੋ ਸਾਡੇ ਸਾਹਮਣੇ ਆਈਆਂ ਨੇ। ਨਸ਼ੇ ਦੀ ਪ੍ਰਕੋਪੀ ਜਿਹੜੀ ਹੈ, ਉਹ ਦਿਨ ਬ ਦਿਨ ਵੱਧਦੀ ਜਾ ਰਹੀ ਹੈ, ਪਰ ਸਾਡਾ ਸਮਾਜ ਉਹਦਾ ਰਿਐਕਸ਼ਨ ਕਿਵੇਂ ਦੇ ਰਿਹਾ ਹੈ, ਉਸ ਦਾ ਹੱਲ ਕੱਢਣ ਦੀ ਕੋਸ਼ਿਸ਼ ਕਿਵੇਂ ਕਰ ਰਿਹਾ ਹੈ?
ਬਹੁਤੇ ਲੋਕ, ਕਈ ਉਹਨਾਂ ਦੇ ਵਿੱਚੋਂ ਪੜ੍ਹੇ ਲਿਖੇ ਸਿਆਣੇ ਡਾਕਟਰ ਵੀ ਨੇ, ਉਹ ਇਹ ਸਲਾਹ ਦੇ ਰਹੇ ਨੇ ਕਿ ਇਸ ਨਸ਼ੇ ਦਾ ਬਦਲ ਅਫੀਮ ਦੀ ਖੇਤੀ ਕਰਕੇ ਲੱਭਿਆ ਜਾ ਸਕਦਾ ਹੈ। ਅਫੀਮ ਦੀ ਖੇਤੀ ਕਰਨ ਦੀ ਪਰਮਿਸ਼ਨ ਸਰਕਾਰ ਦੇਣੀ ਚਾਹੀਦੀ ਹੈ, ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ। ਪਰ ਸ਼ਾਇਦ ਉਹ ਨਸ਼ੇ ਦੀ ਇਸ ਆਦਤ ਨੂੰ ਸਮਝਣ ਤੋਂ ਅਸਮਰਥ ਨੇ। ਉਹ ਨਹੀਂ ਜਾਣਦੇ ਸ਼ਾਇਦ ਕਿ ਜਿਹੜੇ ਉਹ ਕੈਮੀਕਲ ਨਸ਼ੇ ਦੀਆਂ ਗੱਲਾਂ ਕਰਦੇ ਨੇ, ਇਹ ਕਹਿੰਦੇ ਨੇ ਕਿ ਇਹ ਜ਼ਿਆਦਾ ਨੁਕਸਾਨਦੇਹ ਨੇ, ਅਫੀਮ ਉਨੀ ਨੁਕਸਾਨਦੇਹ ਨਹੀਂ ਹੈ। ਉਹ ਇਹ ਨਹੀਂ ਜਾਣਦੇ ਕਿ ਇਹ ਸਾਰੇ ਨਸ਼ੇ ਵੀ ਅਫੀਮ ਤੋਂ ਹੀ ਬਣਦੇ ਨੇ, ਉੱਥੋਂ ਹੀ ਉਹਨੂੰ ਮੋਡੀਫਾਈ ਕਰਕੇ ਇਹ ਨਸ਼ੇ ਤਿਆਰ ਕੀਤੇ ਜਾਂਦੇ ਨੇ। ਜਿਹੜੀਆਂ ਕੈਮੀਕਲ ਗੋਲੀਆਂ, ਜਿਹੜੀ ਦਵਾਈ ਦੀ ਆਪਾਂ ਗੱਲ ਕਰਦੇ ਹਾਂ ਬੁਪਰੋਨੋਰਫਿਨ ਦੀ, ਉਹ ਵੀ ਓਪੀਆਈਡ ਹੀ ਹੈ, ਉਹ ਵੀ ਅਫੀਮ ਤੋਂ ਹੀ ਡਿਰਾਈਵ ਕੀਤੀ ਗਈ ਹੈ, ਉਹਦੇ ਵਿੱਚ ਵੀ ਉਹ ਮਿਲਾਈ ਜਾਂਦੀ ਹੈ। ਸੋ ਇਹ ਕਹਿ ਦੇਣਾ ਕਿ ਇਹ ਨਸ਼ਾ ਘੱਟ ਘਾਤਕ ਹੈ, ਇਹ ਨਸ਼ਾ ਵੱਧ ਘਾਤਕ ਹੈ, ਉਹ ਵੀ ਇਸ ਸਮੱਸਿਆ ਨੂੰ ਆਸਾਨ ਤਰੀਕੇ ਨਾਲ ਦੇਖਣ ਦਾ ਇੱਕ ਨਜ਼ਰੀਆ ਹੋ ਸਕਦਾ ਹੈ, ਉਹ ਹੱਲ ਕੱਢਣ ਦਾ ਨਜ਼ਰੀਆ ਨਹੀਂ ਹੋ ਸਕਦਾ। ਇਸੇ ਤਰੀਕੇ ਨਾਲ ਜੋ ਸਰਕਾਰਾਂ ਨੇ, ਉਹਨਾਂ ਦੇ ਉੱਪਰ ਵੀ ਇਹ ਪ੍ਰੈਸ਼ਰ ਹੈ ਜਾਂ ਉਹਨਾਂ ਦੀ ਰਣਨੀਤੀ ਵੀ ਇਹੀ ਹੈ ਕਿ ਨਸ਼ਾ ਵੇਚਣ ਵਾਲਿਆਂ ਨੂੰ ਫੜੋ ਤਾਂ ਹੀ ਇਹ ਸਮੱਸਿਆ ਦਾ ਹੱਲ ਹੋਏਗਾ। ਲੇਕਿਨ ਇੰਨੇ ਸਾਲਾਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨਸ਼ਾ ਤਸਕਰ ਫੜੇ ਗਏ ਨੇ, ਲੇਕਿਨ ਇਸ ਸਮੱਸਿਆ ਦਾ ਹੱਲ ਨਹੀਂ ਹੋਇਆ। ਤੁਸੀਂ ਮੁਸਤਫਾ ਨੂੰ ਹੀ ਸੁਣਿਆ ਹੋਏਗਾ ਔਰ ਇਹ ਗੱਲ ਆਮ ਲੋਕਾਂ ਦੀ ਜ਼ਬਾਨੀ ਵੀ ਸੁਣੀ ਜਾਂਦੀ ਹੈ ਕਿ ਜਦੋਂ ਵੀ ਕੋਈ ਤਸਕਰ ਫੜਿਆ ਜਾਂਦਾ ਹੈ, ਕੁਝ ਦਿਨਾਂ ਦੇ ਵਿੱਚ ਉਸ ਦੀ ਜ਼ਮਾਨਤ ਹੋ ਜਾਂਦੀ ਹੈ, ਉਹ ਬਾਹਰ ਆ ਜਾਂਦਾ ਹੈ ਤੇ ਫਿਰ ਉਸੇ ਕੰਮ ਤੇ ਲੱਗ ਜਾਂਦਾ ਹੈ। ਇਹ ਵੀ ਕੋਈ ਸਥਾਈ ਜਾਂ ਪੱਕਾ ਹੱਲ ਨਹੀਂ ਹੈ ਇਸ ਨਸ਼ੇ ਦੀ ਲਾਹਨਤ ਦਾ, ਜੋ ਪੰਜਾਬ ਨੂੰ ਇੰਨੀ ਬੁਰੀ ਤਰੀਕੇ ਨਾਲ ਗ੍ਰਸਤ ਕਰ ਚੁੱਕੀ। ਔਰ ਇਹ ਨਸ਼ੇ ਦੀ ਜਿਹੜੀ ਸਮੱਸਿਆ ਹੈ, ਉਹ ਇਕੱਲੇ ਪੰਜਾਬ ਦੇ ਵਿੱਚ ਨਹੀਂ ਹੈ, ਉਹ ਪੂਰੇ ਦੇਸ਼ ਨਹੀਂ, ਪੂਰੀ ਦੁਨੀਆ ਦੇ ਵਿੱਚ ਹੀ ਫੈਲੀ ਹੋਈ ਹੈ। ਕੋਈ ਵੀ ਦੁਨੀਆ ਦਾ ਅਜਿਹਾ ਦੇਸ਼ ਨਹੀਂ ਹੋਣਾ ਜਿੱਥੇ ਨਸ਼ੇ ਦੀ ਇਹ ਸਮੱਸਿਆ ਨਾ ਹੋਵੇ ਜਾਂ ਜਿਹੜਾ ਦੇਸ਼ ਨਸ਼ੇ ਦੀ ਇਸ ਸਮੱਸਿਆ ਦੇ ਨਾਲ ਨਾ ਜੂਝ ਰਿਹਾ ਹੋਵੇ। ਫਿਰ ਇਸ ਦਾ ਹੱਲ ਕੀ ਹੈ? ਕੀ ਸਿਰਫ ਉਹ ਨਸ਼ਾ ਤਸਕਰਾਂ ਦੇ ਘਰ ਢਾਉਣੇ, ਉਹਨਾਂ ਨੂੰ ਮਾਲੀ ਜਾਂ ਵਿੱਤੀ ਨੁਕਸਾਨ ਪਹੁੰਚਾ ਕੇ, ਉਹਨਾਂ ਦੀ ਕਮਾਈ ਨੂੰ ਖਤਮ ਕਰਕੇ ਇਸ ਨੂੰ ਠੱਲ੍ਹ ਪਾਈ ਜਾ ਸਕਦੀ ਹੈ? ਕੀ ਨਸ਼ਾ ਤਸਕਰਾਂ ਨੂੰ ਫੜ ਕੇ, ਨਸ਼ੇ ਦੀ ਸਪਲਾਈ ਰੋਕ ਕੇ ਹੀ ਇਹ ਮੁਕਾਮ ਹਾਸਲ ਕੀਤਾ ਜਾ ਸਕਦਾ ਹੈ, ਇਸ ਸਮੱਸਿਆ ਦਾ ਹੱਲ ਲੱਭਿਆ ਜਾ ਸਕਦਾ ਹੈ? ਨਸ਼ੇ ਦੀ ਸਮੱਸਿਆ ਬਹੁਤ ਹੀ ਗਹਿਰੀ ਸਮੱਸਿਆ ਹੈ। ਇਹ ਇੱਕ ਅਪਰੋਚ ਦੇ ਨਾਲ ਕਦੇ ਵੀ ਖਤਮ ਨਹੀਂ ਹੋ ਸਕਦੀ। ਸਾਨੂੰ ਇਸ ਗੱਲ ਨੂੰ ਮੰਨਣਾ ਪਵੇਗਾ ਕਿ ਅਸੀਂ ਉੱਪਰੋਂ ਉੱਪਰੋਂ ਸਿਰਫ ਫੋਕੀਆਂ ਗੱਲਾਂ ਕਰਕੇ, ਨਾਅਰੇ ਮਾਰ ਕੇ ਇਸ ਸਮੱਸਿਆ ਦਾ ਹੱਲ ਨਹੀਂ ਕੱਢ ਸਕਦੇ, ਇਸ ਤੋਂ ਨਿਜਾਤ ਨਹੀਂ ਪਾ ਸਕਦੇ। ਸਾਨੂੰ ਇੱਕ ਕੰਪਰੀਹੈਂਸਿਵ ਅਪਰੋਚ ਜਿਹੜੀ ਹੈ, ਇੱਕ ਮੁਕੰਮਲ ਤਿਆਰੀ ਦੇ ਨਾਲ ਇਸ ਸਮੱਸਿਆ ਦੇ ਨਾਲ ਜੂਝਣਾ ਪਵੇਗਾ। ਸਾਨੂੰ ਸਮਾਜ ਦੇ ਵਿੱਚ ਵੀ ਬਦਲਾਅ ਲਿਆਉਣੇ ਪੈਣਗੇ।
ਸਾਨੂੰ ਸਾਈਕੈਟ੍ਰਿਸਟ ਦੀ, ਮਨੋਵਿਗਿਆਨੀਆਂ ਦੀ ਮਦਦ ਦੀ ਵੀ ਲੋੜ ਹੈ। ਸਾਨੂੰ ਨਸ਼ੇ ਦੀ ਸਪਲਾਈ ਨੂੰ ਰੋਕਣਾ ਵੀ ਪਵੇਗਾ। ਸਾਨੂੰ ਆਪਣੇ ਸਮਾਜ ਦੇ ਵਿੱਚ ਸੁਧਾਰ ਵੀ ਲਿਆਉਣੇ ਪੈਣਗੇ। ਸਾਨੂੰ ਰੋਜ਼ਗਾਰ ਵੀ ਮੁਹੱਈਆ ਕਰਾਉਣਾ ਪਏਗਾ। ਸਾਨੂੰ ਉਹ ਮਾਹੌਲ ਸਿਰਜਣਾ ਪਏਗਾ ਜਿਸ ਮਾਹੌਲ ਦੇ ਵਿੱਚ ਸਾਡੇ ਨੌਜਵਾਨ ਜਿਹੜੇ ਨੇ ਉਹ ਚੰਗੇ ਪਾਸੇ ਤੁਰ ਸਕਣ, ਚੰਗੀ ਸੋਚ ਨਾਲ ਆਪਣੀ ਜ਼ਿੰਦਗੀ ਗੁਜ਼ਾਰਨ ਬਾਰੇ ਸੋਚ ਸਕਣ। ਉਹ ਜਿਹੜਾ ਵੈਲੀਪੁਣਾ ਹੈ, ਬਦਮਾਸ਼ੀ ਹੈ, ਗੈਂਗਸਟਰ ਕਲਚਰ ਹੈ, ਇਸ ਤੋਂ ਦੂਰ ਰਹਿਣ, ਕਿਉਂਕਿ ਇਹ ਸਾਰੀਆਂ ਚੀਜ਼ਾਂ ਮਿਲ ਕੇ ਹੀ ਇਹੋ ਜਿਹਾ ਮਾਹੌਲ ਬਣਾਉਂਦੀਆਂ ਨੇ ਜਿਸ ਦੇ ਵਿੱਚ ਨਸ਼ਾ ਪਨਪਦਾ ਹੈ, ਵਧਦਾ ਫੁੱਲਦਾ ਹੈ। ਸੋ ਸਿਰਫ ਇਹ ਕਹਿ ਦੇਣਾ ਕਿ ਇਸ ਨਸ਼ੇ ਨੂੰ ਅਸੀਂ ਤਸਕਰਾਂ ਨੂੰ ਫੜ ਕੇ, ਵੱਡੀਆਂ ਮੱਛੀਆਂ ਨੂੰ ਫੜ ਕੇ ਰੋਕ ਸਕਦੇ ਹਾਂ ਜਾਂ ਧਰਮ ਦੀ ਮਦਦ ਦੇ ਨਾਲ ਰੋਕ ਸਕਦੇ ਹਾਂ, ਅੰਮ੍ਰਿਤ ਛਕਾ ਕੇ ਰੋਕ ਸਕਦੇ ਹਾਂ, ਸਿਰਫ ਇਕੱਲੀ ਕੋਈ ਨਾ ਕੋਈ ਅਪਰੋਚ ਦੇ ਨਾਲ ਇਸ ਸਮੱਸਿਆ ਦਾ ਹੱਲ ਨਹੀਂ ਨਿਕਲਣਾ। ਇਸ ਦੇ ਲਈ ਸਾਰਿਆਂ ਨੂੰ ਮਿਲ ਕੇ ਬਹੁਤ ਹੀ ਮੁਕੰਮਲ ਅਪਰੋਚ ਦੀ ਲੋੜ ਹੈ। ਪੂਰੀ ਤਿਆਰੀ ਦੇ ਨਾਲ ਇੱਕ ਮਾਹੌਲ ਸਿਰਜਣਾ ਪਏਗਾ, ਇਸ ਤਰ੍ਹਾਂ ਦਾ ਵਾਤਾਵਰਨ ਤਿਆਰ ਕਰਨਾ ਪਏਗਾ ਜਿਸ ਦੇ ਵਿੱਚ ਸਾਡੇ ਨੌਜਵਾਨ ਬਿਹਤਰ ਜ਼ਿੰਦਗੀ ਜਿਉਣ ਦੇ ਲਈ ਆਪਣੇ ਆਪ ਨੂੰ ਮੋਟੀਵੇਟਡ ਫੀਲ ਕਰਨ, ਉਤਸ਼ਾਹਿਤ ਹੋਣ, ਕੁਛ ਚੰਗਾ ਕਰਨ ਦੀ ਲਾਲਸਾ ਉਹਨਾਂ ਦੇ ਦਿਮਾਗ ਦੇ ਵਿੱਚ ਪੈਦਾ ਹੋਵੇ। ਅਜਿਹਾ ਮਾਹੌਲ ਸਿਰਜ ਕੇ ਹੀ ਅਸੀਂ ਇਸ ਨਸ਼ੇ ਦੀ ਲਾਹਨਤ ਤੋਂ ਨਿਜਾਤ ਪਾ ਸਕਦੇ ਹਾਂ। ਇਹ ਸਾਨੂੰ ਸਮਝਣ ਦੀ ਲੋੜ ਹੈ। ਜਦੋਂ ਅਸੀਂ ਰਿਐਕਸ਼ਨ ਦੇਖਦੇ ਹਾਂ, ਜਦੋਂ ਅਸੀਂ ਟਿੱਕਾ ਟਿੱਪਣੀਆਂ ਦੇਖਦੇ ਹਾਂ, ਤਾਂ ਅੱਜ ਵੀ ਸਾਡੇ ਲੋਕ, ਸਾਡੇ ਸਮਾਜ ਦਾ ਜੋ ਹਿੱਸਾ ਨੇ, ਜੋ ਸੋਸ਼ਲ ਮੀਡੀਆ ਦੇ ਉੱਤੇ ਕਮੈਂਟ ਆ ਰਹੇ ਨੇ, ਉਹ ਦੇਖ ਕੇ ਇਉਂ ਲੱਗਦਾ ਹੈ ਕਿ ਸਾਡਾ ਸਮਾਜ ਕਹਾਣੀਆਂ ਦੇ ਵਿੱਚ, ਮਨੋਰੰਜਨ ਦੇ ਵਿੱਚ ਜ਼ਿਆਦਾ ਦਿਲਚਸਪੀ ਰੱਖਦਾ ਹੈ। ਉਹ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਿਹਾ ਕਿ ਇਹ ਸਮੱਸਿਆ ਕਿੰਨੀ ਵੱਡੀ ਹੈ। ਸਿਰਫ ਮਨੋਰੰਜਨ ਦੇ ਲਈ ਹੀ ਅਸੀਂ ਇਹ ਵੀਡੀਓ ਦੇਖਦੇ ਹਾਂ। ਅਸੀਂ ਉਹਦੇ ਵਿੱਚੋਂ ਇਹ ਲੱਭਦੇ ਹਾਂ ਕਿ ਉਹਦੇ ਬੇਟੇ ਨੇ ਕੀ ਕਿਹਾ, ਮੁਸਤਫਾ ਤੇ ਦੋਸ਼ ਕੀ ਲਾਏ, ਉਸਦੇ ਆਪਣੀ ਨੂੰਹ ਨਾਲ ਸੰਬੰਧ ਨੇ ਜਾਂ ਨਹੀਂ। ਇਹਨਾਂ ਚੀਜ਼ਾਂ ਦੇ ਵਿੱਚ ਹੀ ਅਸੀਂ ਜ਼ਿਆਦਾ ਦਿਲਚਸਪੀ ਰੱਖਦੇ ਹਾਂ। ਅਸੀਂ ਸਮੱਸਿਆ ਐਕਚੁਅਲ ਦੇ ਵਿੱਚ ਕੀ ਸੀ, ਕਿੰਨੀ ਇਹ ਸਮੱਸਿਆ ਗਹਿਰਾਈ ਨਾਲ ਪੰਜਾਬ ਦੇ ਨੌਜਵਾਨਾਂ ਨੂੰ ਜਕੜ ਚੁੱਕੀ ਹੈ, ਉਹ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਇਹਦੇ ਨੁਕਸਾਨ ਸਮਾਜ ਦੇ ਹਰ ਵਰਗ ਨੂੰ ਹੋਣਗੇ। ਨਸ਼ਾ ਇਹ ਨਹੀਂ ਦੇਖਦਾ ਕਿ ਤੁਸੀਂ ਗਰੀਬ ਹੋ ਜਾਂ ਅਮੀਰ ਹੋ, ਤੁਸੀਂ ਕਿਹੜੀ ਪਾਰਟੀ ਦੇ ਨਾਲ ਸੰਬੰਧ ਰੱਖਦੇ ਹੋ, ਸਮਾਜ ਦੇ ਵਿੱਚ ਤੁਹਾਡੀ ਸਟੈਂਡਿੰਗ ਕੀ ਹੈ, ਤੁਸੀਂ ਪੁਲਿਸ ਫੋਰਸ ਦਾ ਹਿੱਸਾ ਹੋ, ਤੁਸੀਂ ਕੋਈ ਰਾਜਨੇਤਾ ਹੋ ਜਾਂ ਤੁਸੀਂ ਕੋਈ ਸਰਕਾਰੀ ਅਫਸਰ ਹੋ ਜਾਂ ਤੁਸੀਂ ਇੱਕ ਆਮ ਕਿਸਾਨ ਦੇ ਧੀ ਪੁੱਤ ਹੋ। ਨਸ਼ਾ ਕੋਈ ਫਰਕ ਨਹੀਂ ਕਰਦਾ, ਕੋਈ ਭੇਦਭਾਵ ਨਹੀਂ ਕਰਦਾ। ਉਹ ਸਾਰਿਆਂ ਨੂੰ ਉਸੇ ਤਰੀਕੇ ਦੇ ਨਾਲ ਹੀ ਜਕੜਦਾ ਹੈ, ਸਾਰਿਆਂ ਦਾ ਬਰਾਬਰ ਨੁਕਸਾਨ ਹੀ ਕਰਦਾ ਹੈ। ਸੋ ਇਹ ਕਹਿ ਦੇਣਾ ਕਿ ਇਹ ਤਾਂ ਫਲਾਣੇ ਨਾਲ ਬੀਤਿਆ ਹੈ, ਉਸ ਨੇ ਆਪਣੇ ਕਰਮਾਂ ਦਾ ਫਲ ਭੁਗਤ ਲਿਆ ਹੈ, ਇਹ ਕਹਿ ਕੇ ਗੁਜ਼ਾਰਾ ਨਹੀਂ ਹੋਣਾ। ਸਾਨੂੰ ਸਮੱਸਿਆ ਸਮਝਣੀ ਪਏਗੀ ਕਿ ਕਿੰਨੀ ਗਹਿਰਾਈ ਦੇ ਨਾਲ ਸਾਡੇ ਸੂਬੇ ਨੂੰ ਇਹ ਜਕੜ ਚੁੱਕੀ ਹੈ, ਫੇਰ ਹੀ ਅਸੀਂ ਉਹਦਾ ਕੋਈ ਹੱਲ ਕੱਢ ਸਕਦੇ ਹਾਂ। ਸਾਨੂੰ ਇਸ ਮਨੋਰੰਜਨ ਦੀ ਆਦਤ ਤੋਂ ਬਾਹਰ ਨਿਕਲਣਾ ਪਏਗਾ, ਸੰਜੀਦਗੀ ਦੇ ਨਾਲ ਇਹ ਸੋਚਣਾ ਪਏਗਾ ਕਿ ਨਸ਼ਾ ਪੰਜਾਬ ਨੂੰ ਕਿਸ ਤਰ੍ਹਾਂ ਬਦਨਾਮ ਕਰ ਰਿਹਾ ਹੈ, ਕਿਸ ਤਰੀਕੇ ਨਾਲ, ਕਿਸ ਅਪਰੋਚ ਨਾਲ ਅਸੀਂ ਇਸ ਮੁਸੀਬਤ ਤੋਂ ਬਚ ਸਕਦੇ ਹਾਂ, ਇਕੱਠੇ ਹੋ ਕੇ ਕਿਵੇਂ ਕੰਮ ਕਰ ਸਕਦੇ ਹਾਂ, ਉਸ ਦਿਸ਼ਾ ਵੱਲ ਸਾਨੂੰ ਤੁਰਨਾ ਪਏਗਾ। ਇਕੱਠੇ ਹੋ ਕੇ ਉਸ ਡਾਇਰੈਕਸ਼ਨ ਦੇ ਵਿੱਚ ਸਾਨੂੰ ਚੱਲਣਾ ਪਏਗਾ ਜੇ ਅਸੀਂ ਨਸ਼ੇ ਤੋਂ ਨਿਜਾਤ ਚਾਹੁੰਦੇ ਹਾਂ। ਸੋ ਉਮੀਦ ਕਰਦੇ ਹਾਂ ਕਿ ਸਿਰਫ ਫੋਕੇ ਨਾਅਰੇ, ਸਿਆਸੀ ਬਿਆਨਾਂ ਦੇ ਨਾਲ ਅਸੀਂ ਇਸ ਲੜਾਈ ਨੂੰ ਸੀਮਤ ਨਹੀਂ ਰੱਖਾਂਗੇ। ਅਸੀਂ ਇਸ ਤਰੀਕੇ ਨਾਲ ਸੋਚਾਂਗੇ ਕਿ ਕਿਵੇਂ ਅਸੀਂ ਇੱਕ ਬਿਹਤਰ ਸਮਾਜ ਸਿਰਜ ਸਕਦੇ ਹਾਂ। ਇਸੇ ਅਪਰੋਚ ਦੇ ਨਾਲ ਹੀ ਨਸ਼ਾ ਖਤਮ ਕੀਤਾ ਜਾ ਸਕਦਾ ਹੈ ਔਰ ਇਸੇ ਉਮੀਦ ਦੇ ਨਾਲ ਕਿ ਸਾਰੇ ਮਿਲ ਕੇ ਇਸ ਸਮੱਸਿਆ ਦਾ ਹੱਲ ਲੱਭਣ ਦੀ ਕੋਸ਼ਿਸ਼ ਕਰਾਂਗੇ, ਅਸੀਂ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।